ਉਹ ਇੱਕ ਲੱਖ ਦੀ ਇੱਕੀ ਹਜ਼ਾਰ ਦੀ ਝੰਡੀ 'ਚ ਕੋਈ ਫੇਰਬਦਲ ਨਹੀਂ ਹੋਏਗਾ। ਇਹ ਸ਼ਰਤ ਹੈ ਪਰਿਵਾਰ ਵੱਲੋਂ ਵੀ ਸਾਡੀ ਝੰਡੀ ਦੀ ਕੋਈ ਭੰਨ ਤੋੜ ਨਹੀਂ ਹੋਏਗੀ। ਉਹ ਇੱਕ ਲੱਖ ਇੱਕੀ ਹਜ਼ਾਰ ਦੀ।
ਬਾਈ ਸੈਂਟੀ ਚੀਕਾ, ਰਮਨ ਪਹਿਲਵਾਨ ਕੈਥਲ। ਬਾਈ ਮੈਂ ਬੇਨਤੀ ਹੈ, ਜਿਹੜੇ ਕਮੇਟੀ ਮੈਂਬਰ ਵੀਰ ਵਿੱਚ ਫਿਰ ਰਿਹਾ, ਹੱਥ ਬੰਨ ਕੇ ਬੇਨਤੀ ਹੈ।
ਸਰਕਾਰ ਤੇ ਅਲੱਗ-ਅਲੱਗ ਚੈਨਲਾਂ ਨੂੰ ਕਵਰ ਕਰਨ ਵਾਲੇ ਸਾਡੇ ਇਸ ਮੇਲੇ ਦੇ ਮੁਖੀ ਵੀ ਨੇ, ਸਾਡੇ ਮੈਂਬਰ ਵੀ ਨੇ ਤੇ ਸੇਵਾਦਾਰ ਵੀ ਨੇ, ਉਹ ਵੀ ਸਾਡੇ ਇਸ ਮੇਲੇ ਨੂੰ ਕਵਰ ਕਰਨ ਲਈ ਸਾਡੇ ਪਹੁੰਚੇ ਆ।
ਕੈਥਲ। ਬਾਈ ਉੱਥੇ ਵੀਰਾਂ ਨੂੰ ਬੇਨਤੀ ਹੈ, ਜਿੱਥੇ ਸਪੀਕਰ ਲੱਗੇ ਹੋਏ, ਡੀਜੇ ਲੱਗੇ ਹੋਏ, ਉੱਥੇ ਤਾਰਾਂ ਨੰਗੀਆਂ ਨੇ, ਹੱਥ ਬੰਨ ਕੇ ਬੇਨਤੀ ਹੈ, ਕਰੰਟ ਤੇ ਦੇਖ ਕੇ। ਉਧਰ ਲੱਖਾ ਪਹਿਲਵਾਨ ਜੀ ਸਮਾਣਾ, ਉਹ ਵੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਪਹੁੰਚ ਚੁੱਕੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਲਦਾਣਾ ਪਰਚੀ ਲੈ ਜਾਓ ਪਹਿਲਵਾਨ ਜੀ। ਬਾਈ ਸ਼ੈਂਟੀ ਚੀਕਾ, ਰਮਨ ਪਹਿਲਵਾਨ ਕੈਥਲ। ਬਾਈ ਨਾਲੇ ਕ੍ਰਿਸ਼ਨ। ਬਾਈ ਮੈਂ ਵੀਰਾਂ ਨੂੰ ਬੇਨਤੀ ਆ, ਅਖਾੜਾ ਪਾਸਾ ਖਾਲੀ ਕਰ ਦਿਓ। ਹੱਥ ਬੰਨ ਕੇ ਬੇਨਤੀ ਆ, ਥੋੜਾ ਡਿਸਪਲਿਨ ਬਣਾ ਕੇ ਰੱਖੋ। ਕਰਮਾ ਭਲਵਾਨ ਜੀ, ਇੱਧਰ ਲਿਆਓ ਤੁਸੀਂ, ਥੋੜਾ ਸਾਈਡ ਤੇ ਆ ਕੇ ਗੱਲ ਕਰ ਲਓ।
ਸਾਡੇ
ਜੈ ਭਗਵਾਨ, ਆਓ ਭਲਵਾਨ ਜੀ, ਜਲਦੀ ਵਿੱਚ ਆਓ। ਬਾਈ ਸੁਖਚੈਨ ਪਹਿਲਵਾਨ ਪਟਿਆਲਾ।
ਕਿੰਨੇ ਜਣੇ ਰਹਿ ਗਏ ਸਮੇਂ?
ਹਰਜਿੰਦਰ ਸਿੰਘ ਜੀ, ਹਰਜਿੰਦਰ ਸਿੰਘ ਜੀ, ਸੰਪਰਕ ਬਣਾਇਓ।
ਬਾਗੜ ਵਾਲਾ ਗੁੱਗਾ ਰਾਣਾ ਖੁਦ ਆਪ ਪੰਜੋਲੇ ਰਹਿੰਦਾ ਏ, ਖੁਸ਼ੀਆਂ ਦੀ ਭਰ ਦਿੰਦਾ ਝੋਲੀ, ਜੋ ਦਰ ਇਹਦੇ ਆਪ ਬਹਿੰਦਾ ਏ। ਗਊਆਂ ਦਾ ਰਖਵਾਲਾ ਬਾਬਾ, ਰਾਖੀ ਕਰਦਾ ਸਭ ਦੀ ਤੂੰ। ਜਦ ਦੇਖਾਂ ਪੰਜੋਲੇ ਵਾਲੀ ਮਾੜੀ, ਖੁਸ਼ ਹੋ ਜਾਂਦੀ ਮੇਰੀ ਰੂਹ, ਖੁਸ਼ ਹੋ ਜਾਂਦੀ ਮੇਰੀ ਰੂਹ। ਬੋਲ ਗੁੱਗਾ ਜਹਰ ਵੀਰ ਕੀ।
ਹਜ਼ਾਰ ਰੁਪਏ ਦੀ ਜੋ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ।
ਮੈਂਬਰ ਗੁੱਗਾ ਮਾੜੀ ਕਮੇਟੀ ਪੰਜੋਲਾ।
ਕਰੋ ਕੁਸ਼ਤੀ ਸਟਾਰਟ ਭਲਵਾਨ ਜੀ।
ਸਾਡੀ ਹਰ ਵਾਰ ਮੇਰਾ ਖਿਆਲ ਹੈ ਮੇਰੀ ਸੁਰਤ ਤੋਂ ਪਹਿਲਾਂ ਸਾਡੇ ਇਸ ਪਿੰਡ 'ਚ ਇਹ ਦੰਗਲ ਹੋ ਰਹੇ ਆ।
ਬਾਈ ਸੈਂਟੀ ਚੀਕਾ, ਰਮਨ ਪਹਿਲਵਾਨ ਕੈਥਲ। ਸੈਂਟੀ ਪਹਿਲਵਾਨ ਚੀਕਾ, ਰਮਨ ਪਹਿਲਵਾਨ ਕੈਥਲ, ਸਾਗਰ ਪਹਿਲਵਾਨ ਚੀਕਾ, ਸੁਖਮਨ ਪਹਿਲਵਾਨ ਦਿਆਲਪੁਰ, ਕ੍ਰਿਸ਼ਨ ਪਹਿਲਵਾਨ ਬਾਬਾ ਲੁਧਿਆਣਾ, ਨਸੀਬ ਪਹਿਲਵਾਨ ਜਖੋਲੀ, ਇਹ ਮੱਲ ਜਲਦੀ ਨਾਲ ਵਿੱਚ ਪੁੱਜਣਗੇ।
ਹਰ ਵਾਰ ਦੰਗਲ ਹੁੰਦਾ, ਸਮੁੱਚੇ ਪਿੰਡ ਦੀ ਸ਼ਰਧਾ ਨਾਲ ਹੁੰਦਾ, ਕਿਉਂਕਿ ਸਾਰੇ ਪਿੰਡ ਦਾ ਸਹਿਯੋਗ ਹੈ, ਜਿੰਨੇ ਸਾਡੇ ਗੁਆਂਢੀ ਪਿੰਡ ਹੈ ਉਹਨਾਂ ਦਾ ਸਹਿਯੋਗ ਹੈ।
ਨਾਲੇ ਗੁਰਮੀਤ ਪਹਿਲਵਾਨ ਉਟਾਲਾ, ਬਲਵਿੰਦਰ ਪਹਿਲਵਾਨ ਜੀਂਦ।
ਸਾਡੇ ਪਿੰਡ 'ਚ ਕੋਈ ਬਰਾਦਰੀ ਹੈ, ਹਰ ਬਰਾਦਰੀ ਦੇ ਸਹਿਯੋਗ ਨਾਲ ਇਹ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਤੇ ਹਰ ਵਾਰ ਬਹੁਤ ਵੱਡਾ ਦੰਗਲ ਹੁੰਦਾ, ਹਰ ਵਾਰੀ ਇਸ ਤੋਂ ਵੱਧ ਕੇ ਹੁੰਦਾ। ਇਸ ਵਾਰੀ ਅਸੀਂ ਵੱਡੇ ਜੋੜਾਂ ਦੇ ਪਹਿਲਵਾਨ ਜਿਵੇਂ ਕਿ ਭੋਲਾ ਜਿਹੜਾ ਵੱਡਾ ਜਿਹੜਾ ਪਹਿਲਵਾਨ ਹੈ ਸਿਰੇ ਦਾ ਜੀ, ਉਸ ਨੂੰ ਬੁੱਕ ਕਰਨ ਵਾਸਤੇ ਗਏ ਸੀ, ਉਹ ਕਿਤੇ ਅੱਗੇ ਬੁੱਕ ਸੀ। ਪਰ ਅਗਲੀ ਵਾਰੀ ਸਾਡੀ ਕੋਸ਼ਿਸ਼ ਹੈ ਵੀ ਹਰਿਆਣੇ ਪੰਜਾਬ ਦੇ ਜੋ ਵੀ ਸਟਾਰ ਪਹਿਲਵਾਨ ਹੋਣਗੇ, ਅਸੀਂ ਉਹਨਾਂ ਨੂੰ ਇਸ ਅਖਾੜੇ ਦੇ ਵਿੱਚ ਲੋਕਾਂ ਨੂੰ ਰੂਬਰੂ ਕਰਾਵਾਂਗੇ।
ਬਾਈ ਸ਼ੈਂਕੀ ਜੀਕਾ, ਰਾਮਣ ਕੈਥਲ,
ਤੇ ਜਿਵੇਂ ਲੋਕਾਂ ਦਾ ਸਹਿਯੋਗ ਵੱਧਦਾ ਜਾ ਰਿਹਾ, ਅਸੀਂ ਉਸ ਦੇ ਮੁਤਾਬਕ ਅੱਗੇ ਤੋਂ ਕਬੱਡੀ ਦੀ ਕੁਸ਼ਤੀ, ਕਬੱਡੀ ਦੇ ਜਿਹੜੇ ਖੇਡ ਮੈਦਾਨ ਆ, ਅਸੀਂ ਉਹਨਾਂ ਨੂੰ ਵੀ ਚਲਾਵਾਂਗੇ, ਤਾਂ ਕਿ ਜਿਹੜੇ ਇਲਾਕੇ ਦੇ ਨੌਜਵਾਨ ਹੈ ਉਹਨਾਂ ਨੂੰ ਅਸੀਂ ਕਵਰ ਕਰ ਸਕੀਏ।
ਸਾਗਰ ਜੀਕਾ, ਸੁਪਨ ਦਿਆਲਪੁਰ।
ਜਿਹੜਾ ਸਭ ਤੋਂ ਵੱਡਾ ਕਲੰਕ ਹੈ ਉਹ ਪੰਜਾਬ ਦੇ ਸਿਰ ਤੇ ਲੱਗਿਆ ਹੋਇਆ ਨਸ਼ਿਆਂ ਦਾ, ਵੀ ਤਾਂ ਕਿ ਜਿਹੜੇ ਨੌਜਵਾਨ ਹੈ ਉਹ ਖੇਡਾਂ ਵੱਲ ਪ੍ਰੇਰਿਤ ਕੀਤੇ ਜਾਣ, ਤਾਂ ਕਿ ਉਹ ਇਸ ਮਾੜੀ ਕੁਰੀਤੀਆਂ ਤੋਂ ਬਚ ਸਕਣ ਤੇ ਆਪਣੇ ਇਹਨਾਂ ਅਖਾੜਿਆਂ ਦੇ ਉਹ ਸ਼ਿੰਗਾਰ ਬਣਨ ਤੇ ਆਪਣੇ ਮਾਂ-ਬਾਪਾਂ ਦੇ ਚਾਨਣ ਮਨਾਰੇ ਬਣਨ। ਇੱਕ ਵੱਧ ਪਿੰਡ ਵਾਲਿਆਂ ਦਾ ਤੇ ਗੁੱਗਾ ਮਾੜੀ ਦੀ ਜਿਹੜੀ ਦੁਕਾਨਾਂ ਦੀ ਉਗਰਾਹੀ ਹੈ ਉਹ ਇਸ ਦੇ ਵਿੱਚ ਐਡ ਕੀਤੀ ਜਾਂਦੀ ਹੈ, ਨਾ ਕਿ ਕੋਈ ਚੜਾਵੇ ਵੱਲੋਂ, ਨਾ ਕਿਸੇ ਵੱਲੋਂ। ਜਿਸ ਦੀ ਕੋਈ ਕੁਸ਼ਤੀ ਨਹੀਂ ਮਿਲ ਸਕੀ, ਜੋੜ ਨਹੀਂ ਮਿਲ ਸਕਿਆ, ਉਹ ਰਵੀ ਨੰਦਨ ਸਾਡੇ ਇਸ ਅਖਾੜੇ ਦੇ ਮੋਹਰੀ ਨੇ, ਉਸ ਨੂੰ।